ਦਰਸ਼ਕੋ, ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ ਜੀ ਮਾਤਾ ਗੁਜਰੀ ਕਾਲਜ ਦਾ ਅਫੀਸ਼ੀਅਲ YouTube channel ਤੇ ਮੈਂ ਹਾਂ ਅੱਜ ਗੁਰਿੰਦਰ ਪਾਲ ਸਿੰਘ। ਦਰਸ਼ਕੋ, ਮਾਤਾ ਗੁਜਰੀ ਕਾਲਜ ਦੇ ਵਿੱਚ personality development corporate cultural training program ਚੱਲ ਰਿਹਾ ਜੀ ਛੇ ਰੋਜ਼ਾ, ਤੇ ਉਹ ਕਾਫੀ ਦਿਨਾਂ ਤੋਂ ਹੋ ਰਿਹਾ ਜੀ। ਤੇ ਅੱਜ ਅਸੀਂ ਪਹੁੰਚੇ ਹਾਂ ਸਟੂਡੈਂਟਸ ਦੇ ਨਾਲ ਗੱਲਬਾਤ ਕਰਨ ਦੇ ਲਈ ਖਾਸ ਕਰਕੇ, ਤੇ ਉਹਨਾਂ ਦੇ ਕੋਆਰਡੀਨੇਟਰ ਨਾਲ ਵੀ ਗੱਲਬਾਤ ਕਰਾਂਗੇ ਤੇ ਜਾਣਦੇ ਹਾਂ ਉਹਨਾਂ ਦੇ ਵਿਚਾਰ ਕਿ ਉਹਨਾਂ ਨੇ ਇਹਨਾਂ ਦਿਨਾਂ ਦੇ ਵਿੱਚ ਕੀ ਕੀ ਸਿੱਖਿਆ ਤੇ ਉਹ ਕੀ ਕੀ ਬਣਨਾ ਚਾਹੁੰਦੇ ਨੇ। ਸੋ ਚੱਲਦੇ ਹਾਂ ਜੀ। ਲਓ ਜੀ, ਸਾਡੇ ਨਾਲ ਕੁਝ ਹੋਰ ਸਟੂਡੈਂਟਸ ਖੜੇ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਤੁਹਾਡਾ?
ਸਿਮਰਨ ਕੌਰ।
ਤੇ ਕਿਹੜੀ ਕਲਾਸ ਹੈ ਤੁਹਾਡੀ?
B B A second year.
ਤੇ ਮੈਮ, ਤੁਸੀਂ ਇਹ ਟ੍ਰੇਨਿੰਗ ਅਟੈਂਡ ਕਰ ਰਹੇ ਹੋ, ਕਿੰਨੇ ਕੁ ਦਿਨਾਂ ਤੋਂ ਕਰ ਰਹੇ ਹੋ?
ਫਾਈਵ ਡੇਜ਼ ਹੋ ਗਏ।
ਅ, ਪੰਜ ਦਿਨ। ਤੇ ਟ੍ਰੇਨਿੰਗ ਅਟੈਂਡ ਕਰਕੇ ਕਿਵੇਂ ਦਾ ਲੱਗਿਆ?
ਹਾਂਜੀ। ਵਧੀਆ ਲੱਗਿਆ।
ਵਧੀਆ ਲੱਗਿਆ ਜੀ?
ਹਾਂਜੀ।
ਠੀਕ ਹੈ, ਤੇ ਕੀ ਕੀ ਸਿੱਖਿਆ ਫਿਰ?
ਇਹਦੇ ਵਿੱਚ ਇੰਟਰਵਿਊ ਬਾਰੇ ਦੱਸਿਆ ਕਿ ਕਿਵੇਂ ਦੇ ਕੁਐਸਚਨ ਪੁੱਛੇ ਜਾਂਦੇ ਆ ਅਤੇ ਤੁਸੀਂ ਮਤਲਬ ਕਿ ਇੰਟਰਵਿਊ ਜਿਹੜਾ ਲੈ ਰਿਹਾ ਉਹਦੇ ਸਾਹਮਣੇ ਤੁਸੀਂ ਕਿਵੇਂ ਦਾ ਰਹਿਣਾ ਅਤੇ ਬਿਹੇਵੀਅਰ ਕਿਵੇਂ ਦਾ ਰੱਖਣਾ, ਇਹ ਸਾਰਾ ਕੁਛ।
ਹੂੰ ਹੂੰ ਠੀਕ ਹੈ, ਤੇ ਹੁਣ ਫਿਰ ਕੌਨਫੀਡੈਂਸ ਆ ਗਿਆ?
ਹਾਂਜੀ।
ਠੀਕ ਹੈ, ਤੇ ਜੇ ਕੋਈ ਕਿਤੇ ਸਾਨੂੰ ਕੋਈ ਇੰਟਰਵਿਊ ਦੇਣੀ ਪਈ ਤਾਂ ਫਿਰ ਦੇ ਦੋਗੇ?
ਹਾਂਜੀ।
ਠੀਕ ਹੈ, ਤੇ ਕੀ ਬਣਨਾ ਚਾਹੁੰਦੇ ਹੋ?
ਐਂਟਰਪ੍ਰੈਨਿਓਰ।
ਓਕੇ, ਠੀਕ ਹੈ, ਬੈਸਟ ਆਫ ਲੱਕ ਮੈਮ ਤੁਹਾਨੂੰ।
Thank you.
ਤੇ ਸਾਡੇ ਨਾਲ ਇੱਕ ਹੋਰ ਮੈਮ ਖੜੇ ਨੇ, ਗੱਲਬਾਤ ਉਹਨਾਂ ਨਾਲ ਵੀ ਕਰਦੇ ਹਾਂ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਸਰ.
ਕੀ ਨਾਮ ਤੁਹਾਡਾ?
My name is Hardeep Kaur.
ਤੇ ਮੈਮ, ਤੁਸੀਂ ਇੱਥੇ ਕਿਹੜੀ ਕਲਾਸ 'ਚ ਪੜ੍ਹਦੇ ਹੋ?
I am in second year student, B B A.
Okay, you have been attending, ma'am, training from many days.
Yes.
Can you tell about that?
Yeah, sure. So ਸਾਡਾ ਜਿਹੜਾ ਕਿ ਕਹਿੰਦੇ ਨੇ ਕਿ ਮਹਿੰਦਰਾ ਨੰਦੀ ਫਾਊਂਡੇਸ਼ਨਸ ਵਾਲੇ ਨੇ ਕਰਵਾਇਆ ਸੀਗਾ ਅਤੇ ਇਹਦੇ ਵਿੱਚ ਸਾਨੂੰ ਇੰਟਰਵਿਊ ਦੇ ਨਾਲ ਨਾਲ ਨਾ ਕਿ ਸਿਰਫ ਇੰਟਰਵਿਊ ਬਾਰੇ ਦੱਸਿਆ ਗਿਆ ਬ- ਬਲਕਿ ਲਾਈਫ ਦੇ ਵਿੱਚ ਵੀ ਕਾਫੀ ਸਕਿੱਲਸ ਬਾਰੇ ਦੱਸਿਆ ਗਿਆ ਕਿ ਕਿਵੇਂ ਆਪਾਂ ਆਪਣੇ ਲਾਈਫ ਗੋਲਸ ਦੇ ਵਿੱਚ ਉਹਨਾਂ ਨੂੰ ਮੈਨੇਜ ਕਰਨਾ, ਟਾਈਮ ਮੈਨੇਜਮੈਂਟ ਬਾਰੇ ਵੀ ਦੱਸਿਆ ਗਿਆ ਐਂਡ ਡਰੈਸਿੰਗ ਸੈਂਸ ਬਾਰੇ ਵੀ ਦੱਸਿਆ ਗਿਆ, ਪ੍ਰੋਫੈਸ਼ਨ ਜਿਹੜੇ ਐਟੀਟਿਊਡਸ ਨੇ, ਐਟਰੀਬਿਊਟਸ ਨੇ, ਹੋਰ ਵੀ ਟਰੇਟਸ ਬਾਰੇ ਦੱਸਿਆ ਗਿਆ।
ਹੂੰ ਤੇ ਜੇ ਨਾਲ ਤੁਸੀਂ ਮੈਨੂੰ ਬਾਈਟ ਦੇਣ ਵੇਲੇ ਬੋਲ ਰਹੇ ਹੋ ਕਿ ਇੰਨਾ ਕੌਨਫੀਡੈਂਸ ਪਹਿਲਾਂ ਹੈ ਸੀ ਜਾਂ ਇਹਨੂੰ ਡੇਜ਼ ਨੂੰ ਅਟੈਂਡ ਕਰਕੇ ਆਇਆ?
ਮੇਰਾ ਕੌਨਫੀਡੈਂਸ ਲਿਟਰਲੀ ਹੁਣ ਬਿਲਡ ਹੋਣਾ ਹੋਰ ਸਟਾਰਟ ਹੋ ਗਿਆ।
ਜੀ, ਤੇ ਜਦੋਂ ਕਿਤੇ ਫਿਰ ਦੁਬਾਰਾ ਤੁਹਾਨੂੰ ਇੰਟਰਵਿਊ ਦੇਣ ਦਾ ਮੌਕਾ ਮਿਲੇ, ਤੁਸੀਂ ਦੇ ਦੋਗੇ ਫਿਰ?
ਯਾ, ਸ਼ੋਰਲੀ। ਉਹਨਾਂ ਨੇ ਕਾਫੀ ਚੀਜ਼ਾਂ ਸਾਨੂੰ ਇਹੋ ਜਿਹੀਆਂ ਦੱਸੀਆਂ ਨੇ ਜਿਹਨਾਂ ਨਾਲ ਸਾਨੂੰ ਇੰਟਰਵਿਊ 'ਚ ਹੁਣ ਕੌਨਫੀਡੈਂਸ ਆ ਰਿਹਾ, ਸੋ ਯਾ।
ਓਕੇ, ਸਾਡੇ ਨਾਲ ਮੈਂ ਤੁਸੀਂ ਗੱਲਬਾਤ ਕੀਤੀ, ਬਹੁਤ ਹੀ ਵਧੀਆ ਵਿਚਾਰ ਤੁਸੀਂ ਦੱਸੇ ਟ੍ਰੇਨਿੰਗ ਦੇ। ਸਾਡੇ ਨਾਲ ਜੁੜਨ ਦੇ ਲਈ ਬੜਾ ਬੜਾ ਧੰਨਵਾਦ ਜੀ।
Thank you so much.
ਲਓ ਜੀ ਦਰਸ਼ਕੋ, ਅਸੀਂ ਇੱਕ ਹੋਰ ਇੱਥੇ ਸਟੂਡੈਂਟ ਸਾਡੇ ਨਾਲ ਖੜੇ ਨੇ, ਇੱਥੇ ਮੌਜੂਦ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਤੁਹਾਡਾ?
ਆਰਤੀ।
ਅ, ਆਰਤੀ, ਕਿਹੜੀ ਕਲਾਸ 'ਚ ਪੜ੍ਹਦੇ ਹੋ?
M B A first year.
M B A ਦੇ ਵਿੱਚ ਪੜ੍ਹਦੇ ਹੋ, ਤੇ ਤੁਹਾਨੂੰ ਅ, ਕਿਹਨੇ ਦੱਸਿਆ ਸੀਗਾ ਵੀ ਇੱਥੇ ਟ੍ਰੇਨਿੰਗ ਲੱਗ ਰਹੀ ਹੈ?
Saurav sir ਨੇ ਪਲੇ ਟ੍ਰੇਨਿੰਗ ਬਾਰੇ ਦੱਸਿਆ ਸੀ ਅਤੇ ਉਹਨਾਂ ਨੇ ਕਿਹਾ ਸੀ ਲਾਈਕ ਜਿੱਦਾਂ ਹੁਣ ਸਾਨੂੰ ਅੱਗੇ ਕੋਰਪੋਰੇਟ ਵਰਲਡ ਦੇ ਵਿੱਚ ਜਾ ਕੇ ਆ ਸਭ ਕੁਛ ਟਾਈਮ ਮੈਨੇਜਮੈਂਟ, ਕਮਿਊਨੀਕੇਸ਼ਨ ਸਕਿੱਲ, ਇਹਨਾਂ ਦੀ ਜ਼ਰੂਰਤ ਪਊਗੀ, ਤਾਂ ਇਹ ਬਹੁਤ ਸਾਡੀ ਹੈਲਪਫੁਲ ਰਹੂ ਰਹੂਗੀ, ਤਾਂ ਕਰਕੇ ਉਹਨਾਂ ਨੇ ਕਿਹਾ ਸੀ ਵੀ ਟ੍ਰੇਨਿੰਗ ਲਗਾ ਲਓ।
ਜੀ ਜੀ ਤੇ ਪਰਸਨੈਲਿਟੀ ਡਿਵੈਲਪਮੈਂਟ ਦੀ ਤੁਸੀਂ ਟ੍ਰੇਨਿੰਗ ਲਗਾ ਰਹੇ ਹੋ, ਤੇ ਕੀ ਕੀ ਸਿੱਖ ਬੈਠੇ ਹੁਣ ਤੱਕ ਚਾਰ ਕੁ ਦਿਨ ਦਾ?
ਅਸੀਂ ਮਤਲਬ ਉਹਨਾਂ ਨੇ ਸਾਨੂੰ ਸਿਖਾਇਆ ਵੀ ਆਪਣੀ ਪਰਸਨੈਲਿਟੀ ਨੂੰ ਕਿੱਦਾਂ ਡਿਵੈਲਪ ਕਰਨਾ ਆ, ਲਾਈਕ ਕੋਨਫੀਡੈਂਸ ਕਿੱਦਾਂ ਲੈ ਕੇ ਆਉਣਾ ਆਪਣੇ ਵਿੱਚ, ਕਿੱਦਾਂ ਸਾਹਮਣੇ ਵਾਲੇ ਨੂੰ ਨੌਲੇਜ ਦਿੱਤੀ ਹੈ ਕਿੱਦਾਂ ਉਹਨਾਂ ਨਾਲ ਇੰਟਰੈਕਟ ਕਰਨਾ ਆ, ਅਤੇ ਸਾਡੇ ਲਈ ਬਹੁਤ ਹੈਲਪਫੁਲ ਹੋਊਗਾ ਅੱਗੇ ਕਾਰਪੋਰੇਟ ਕਲਚਰ ਦੇ ਵਿੱਚ ਜਾ ਕੇ, ਕਿਉਂਕਿ ਇਹ ਸਭ ਕੁਛ ਹੀ ਦੇਖਿਆ ਜਾਂਦਾ ਉੱਥੇ ਮੋਸਟਲੀ।
ਯਾਨੀ ਜਿਹੜੀਆਂ ਕੁਆਲਿਟੀਜ਼ ਦੇਖੀਆਂ ਜਾਂਦੀਆਂ ਨੇ, ਉਹ ਕੁਝ ਤੁਸੀਂ ਹੁਣ ਸਿੱਖ ਲਿਆ ਤੇ ਤੁਸੀਂ ਕੱਲ੍ਹ ਨੂੰ ਸਰਟੀਫਾਈ ਵੀ ਹੋਣਾ।
ਹਾਂਜੀ, ਮੋਸਟਲੀ ਸਭ ਕੁਛ ਸਿੱਖ ਲਿਆ ਆ, ਲਾਈਕ ਇੰਟਰਵਿਊ 'ਚ ਕਿੱਦਾਂ ਅਪੀਅਰ ਹੋਣਾ, ਇਹ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ, ਜੋ ਕਿ ਸਾਨੂੰ ਸਿਖਾ ਦਿੱਤਾ ਗਿਆ ਆ।
ਜੀ, ਤੇ ਕੀ ਬਣਨਾ ਚਾਹੁੰਦੇ ਹੋ?
ਮੈਂ ਔਰਗਨਾਈਜੇਸ਼ਨ 'ਚ ਜੋਬ ਕਰਨਾ ਚਾਹੁੰਦੀ ਹਾਂ, ਐਚ ਆਰ ਡਿਪਾਰਟਮੈਂਟ ਦੇ ਵਿੱਚ।
ਜੀ, ਤੇ ਤੁਹਾਨੂੰ ਬਹੁਤ ਗੁੱਡ ਵਿਸ਼ਿਜ਼ ਨੇ ਮੇਰੇ ਵੱਲੋਂ, ਸਾਡੇ ਸਾਰੇ ਕਾਲਜ ਵੱਲੋਂ, ਤੇ ਸਾਡੇ ਨਾਲ ਗੱਲਬਾਤ ਕਰਨ ਦੇ ਤੁਹਾਡਾ ਬੜਾ ਧੰਨਵਾਦ ਜੀ।
Thank you, thank you so much.
ਲੋ ਜੀ, ਹੁਣ ਅਸੀਂ ਇੱਕ ਹੋਰ ਸਟੂਡੈਂਟ ਨਾਲ ਗੱਲ ਕਰਦੇ ਹਾਂ ਤੇ ਜਾਣਦੇ ਹਾਂ ਉਹਨਾਂ ਦੇ ਵਿਚਾਰ ਕੀ, ਜੋ ਉਹਨਾਂ ਨੇ ਟ੍ਰੇਨਿੰਗ ਲਗਾਈ ਹੈ, ਉਹ ਕੀ ਵਿਚਾਰ ਦੇਣਾ ਚਾਹੁੰਦੇ ਨੇ। ਸਤਿ ਸ਼੍ਰੀ ਅਕਾਲ ਮੈਮ, ਕੀ ਨਾਮ ਤੁਹਾਡਾ?
ਸਤਿ ਸ਼੍ਰੀ ਅਕਾਲ ਸਰ। ਮੇਰਾ ਨਾਮ ਅਰਸ਼ਪ੍ਰੀਤ ਕੌਰ ਜੀ।
ਤੇ ਜਿਹੜੀ ਤੁਸੀਂ ਹੁਣ ਟ੍ਰੇਨਿੰਗ ਅਟੈਂਡ ਕਰ ਰਹੇ ਹੋ ਤੇ ਕੁਝ ਦਿਨਾਂ ਤੋਂ, ਹਨਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ
ਕਿਉਂਕਿ ਕੁਝ ਬਹੁਤ ਸਾਰੀਆਂ ਕੁਆਲਿਟੀਜ਼ ਜੋ ਇੰਟਰਵਿਊ ਵਿੱਚ ਜ਼ਰੂਰੀ ਹੁੰਦੀਆਂ ਨੇ, ਉਹਨਾਂ ਨੇ ਤੁਹਾਨੂੰ ਸਾਰਿਆਂ ਨੂੰ ਸਮਝਾਈਆਂ ਨੇ ਤੇ ਦੱਸਿਆ,
ਹਾਂਜੀ ਹਾਂਜੀ ਅਤੇ ਇਹ ਜਿਹੜੀ ਟ੍ਰੇਨਿੰਗ ਹੈ, ਨੰਦੀ ਫਾਊਂਡੇਸ਼ਨ ਵੱਲੋਂ ਲੱਗ ਰਹੀ ਹੈ ਅਤੇ ਕਲਾਸਰੂਮ ਦੇ ਵਿੱਚ ਅਸੀਂ ਇਹ ਚੀਜ਼ ਸਿੱਖ ਰਹੇ ਹਾਂ ਕਿ ਤੁਸੀਂ ਕਿਵੇਂ ਇੱਕ ਇੰਟਰਵਿਊ ਦੇਣ ਜਾਣਾ ਹੈ, ਕਿਵੇਂ ਤੁਸੀਂ ਇੱਕ ਐਂਟਰੀ ਕਰ ਰਹੇ ਹੋ, ਕਿਵੇਂ ਤੁਸੀਂ ਹੈ ਨਾ ਆਊਟ ਹੋ ਰਹੇ ਹੋ ਇਹ ਇੰਟਰਵਿਊ ਦੇਣ ਤੋਂ ਬਾਅਦ, ਕਿੱਦਾਂ ਤੁਸੀਂ ਆਪਣਾ ਆਈ ਕੰਟੈਕਟ ਬਣਾ ਕੇ ਰੱਖਣਾ, ਕਿੱਦਾਂ ਤੁਸੀਂ ਆਪਣੇ ਵਿਊਜ਼ ਨੂੰ ਉਹਨਾਂ ਦੇ ਸਾਹਮਣੇ ਪ੍ਰੈਜੈਂਟ ਕਰ ਰਹੇ ਹੋ, ਤੁਹਾਡਾ ਕੋਨਫੀਡੈਂਸ ਲੈਵਲਸ, ਤੁਹਾਡੀਆਂ ਪਰਸਨੈਲਿਟੀ ਅਤੇ ਹੋਰ ਵੀ ਸਾਨੂੰ ਇਹ ਟ੍ਰੇਨਿੰਗਸ ਦੇ ਦੁਆਰਾ ਬਹੁਤ ਕੁਝ ਸਿੱਖਣ ਨੂੰ ਮਿਲ ਰਿਹਾ।
ਤੇ ਜਿੰਨਾ ਕੌਨਫੀਡੈਂਸ ਤੁਹਾਡਾ ਪਹਿਲਾਂ ਸੀ ਟ੍ਰੇਨਿੰਗ ਲਾਉਣ ਤੋਂ ਬਾਅਦ, ਉਹ ਅੱਜ ਹੈ, ਤੇ ਉਹ ਕੁਝ ਉਸ 'ਚ ਚੇਂਜ ਆਇਆ ਜਾਂ ਉਹ ਨਹੀਂ ਹੈ?
ਹਾਂਜੀ, ਸਾਡੀ ਪਰਸਨੈਲਿਟੀ ਵਾਈਜ਼ ਵੀ ਸਾਡੇ 'ਚ ਚੇਂਜ ਆਇਆ ਵੀ ਕਿੱਦਾਂ ਹੈ ਨਾ ਤੁਸੀਂ ਨੋਰਮਲ ਡੇਜ਼ ਦੇ ਵਿੱਚ ਵੀ ਤੁਸੀਂ ਕਿੱਦਾਂ ਵੋਕ ਕਰ ਰਹੇ ਹੋ, ਉਹਦੇ ਵਿੱਚ ਵੀ ਤੁਹਾਡਾ confidence levels day by day increase ਹੁੰਦਾ ਜਾਂਦਾ ਹੈ ਕਿ ਲਾਈਕ ਜਿੱਦਾਂ ਆਪਣੀ ਪ੍ਰੋਨੰਸੀਏਸ਼ਨਸ ਦੇ ਵਿੱਚ ਵੀ ਫਰਕ ਆਉਂਦਾ ਇਹਦੀ ਚੀਜ਼ 'ਤੇ ਇਸ ਚੀਜ਼ ਤੋਂ ਬਾਅਦ।
ਜੀ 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 ਸੋ ਮੈਮ, ਤੁਸੀਂ ਸਾਡੇ ਨਾਲ ਜੁੜੇ, ਬਹੁਤ ਵਧੀਆ ਵਿਚਾਰ ਤੁਸੀਂ ਸਾਡੇ ਨਾਲ ਸਾਂਝੇ ਕੀਤੇ, ਤੇ ਸਾਡੇ ਨਾਲ ਗੱਲ ਕਰਨ ਦੀ ਬਹੁਤ ਬਹੁਤ ਧੰਨਵਾਦ ਤੁਹਾਡਾ।
ਹਾਂਜੀ ਹਾਂਜੀ, Thank you sir.
ਸਤਿ ਸ਼੍ਰੀ ਅਕਾਲ ਮੈਮ,
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਨਾਮ ਤੁਹਾਡਾ?
ਮੇਰਾ ਨਾਮ ਹਰਲੀਨ ਕੌਰ।
ਮੈਮ, ਤੁਸੀਂ ਇੱਥੇ ਕਿਸ ਪ੍ਰੋਗਰਾਮ, ਖਾਸ ਕਰਕੇ ਮਹਿੰਦਰਾ ਮਹਿੰਦਰਾ ਪ੍ਰਾਈਡ ਕਲਾਸਿਸ ਕਲਾਸਰੂਮ ਇੱਥੇ ਲਿਖਿਆ ਹੋਇਆ, ਖਾਸ ਕਰਕੇ ਇਹ ਤੋਂ ਟ੍ਰੇਨਿੰਗ ਲੈ ਰਹੇ ਹੋ, ਕਿੰਨੇ ਕੁ ਦਿਨ ਤੋਂ ਟ੍ਰੇਨਿੰਗ ਲੈ ਰਹੇ ਹੋ?
ਪੂਰੇ ਇੱਕ ਵੀਕ ਦਾ ਸੈਸ਼ਨ ਹੈ, ਜਿਹਦੇ ਵਿੱਚ ਸਾਡੇ ਪੰਜ ਦਿਨ ਕੰਪਲੀਟ ਹੋ ਗਏ ਹੈ ਅਤੇ ਕੱਲ੍ਹ ਸਾਡੀ ਸਰਟੀਫਿਕੇਸ਼ਨ ਹੈ।
ਓਕੇ, ਤੇ ਕਿਸ ਤਰ੍ਹਾਂ ਦੀ ਐਕਟੀਵਿਟੀਜ਼ ਹੋਈਆਂ ਇੱਥੇ?
Because competition ਬਹੁਤ ਜ਼ਿਆਦਾ ਆ ਅਤੇ ਸਾਨੂੰ ਹੁਣ ਦਿਖ ਰਿਹਾ ਹੈ ਕਿ ਇਮਰਜਿੰਗ ਕੰਪੀਟੀਸ਼ਨ ਦੇ ਵਿੱਚ ਅਸੀਂ ਇੰਟਰਵਿਊਜ਼ ਦੇ ਵਿੱਚ ਆਉਣਾ ਆ ਆਉਣ ਵਾਲੇ ਫਿਊਚਰ ਦੇ ਵਿੱਚ, ਅਤੇ ਉਹ ਜਿਹੜੇ ਵੀ ਇੰਟਰਵਿਊਜ਼ ਦੇ ਵਿੱਚ ਕੁਐਸਚਨਸ ਹੈ, ਜਿਹੜੇ ਸਕਿੱਲਸ ਸਾਨੂੰ ਚਾਹੀਦੇ ਆ, ਸੋਫਟ ਸਕਿੱਲ ਟ੍ਰੇਨਿੰਗ ਹੋ ਗਈ, ਕਮਿਊਨੀਕੇਸ਼ਨ ਚੰਗਾ ਕਰਨ ਦੇ ਲਈ ਜਿੰਨੇ ਵੀ ਆਸਪੈਕਟ ਜਿਹੜੇ ਕਮਿਊਨੀਕੇਸ਼ਨ ਲਈ ਚੰਗੇ ਹੋਣੇ ਚਾਹੀਦੇ ਆ, ਜਾਂ ਜਿਹੜੀਆਂ ਜਿਹੜੀਆਂ ਐਕਟੀਵਿਟੀਜ਼ ਇੱਕ ਸਾਨੂੰ ਇੱਕ ਬੱਚੇ ਦੇ ਵਿੱਚ ਹੋਣੀਆਂ ਚਾਹੀਦੀਆਂ ਨੇ, ਉਹ ਸਾਰੀਆਂ ਸਕਿੱਲਸ ਸਿਖਾਈਆਂ ਜਾ ਰਹੀਆਂ ਨੇ।
ਜੀ, ਕਦੇ ਪਹਿਲਾਂ ਤੁਸੀਂ ਇੰਟਰਵਿਊ ਦਿੱਤੀ ਹੈ?
ਨਹੀਂ, ਮੇਰਾ ਪਹਿਲੀ ਵਾਰ ਹੋਊਗਾ ਇਹਦੇ ਸੈਸ਼ਨ ਤੋਂ ਬਾਅਦ।
ਜੀ ਜੀ ਸਾਡੇ ਲਈ ਇੱਕ ਹੋਰ ਮੈਮ ਖੜੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨਾ। ਸਤਿ ਸ਼੍ਰੀ ਅਕਾਲ ਮੈਮ, ਕੀ ਨਾਮ ਤੁਹਾਡਾ?
ਸਤਿ ਸ਼੍ਰੀ ਅਕਾਲ ਵੀਰੇ। ਕਰਨਪ੍ਰੀਤ ਕੌਰ।
ਤੇ ਕਰਨ, ਤੁਸੀਂ ਕਿੰਨੇ ਕੁ ਦਿਨਾਂ ਤੋਂ ਇੱਥੇ ਟ੍ਰੇਨਿੰਗ ਲੈ ਰਹੇ ਹੋ
ਲਾਸਟ ਫਾਈਵ ਡੇਜ਼, ਅੱਜ ਸਾਡਾ ਫਿਫਥ ਡੇ ਹੈ ਅਤੇ
ਤੇ ਕਿਸ ਤਰ੍ਹਾਂ ਦਾ ਇੱਥੇ ਲੱਗਿਆ ਤੁਹਾਨੂੰ ਟ੍ਰੇਨਿੰਗ ਲੈ ਕੇ?
ਬਹੁਤ ਹੀ ਅੱਛਾ ਲੱਗਿਆ। ਫਿਲਹਾਲ ਮੇਰੇ 'ਚ ਬਹੁਤ ਘੱਟ ਕੋਂਫੀਡੈਂਸ ਸੀਗਾ ਅਤੇ ਹੁਣ ਇੱਥੇ ਇਹ ਟ੍ਰੇਨਿੰਗ ਦੇ ਸੈਸ਼ਨ ਲੈ ਕੇ ਮੇਰੇ 'ਚ ਬਹੁਤ ਜ਼ਿਆਦਾ ਕੋਂਫੀਡੈਂਸ ਆਇਆ ਹੈ ਅਤੇ ਮੈਂ ਸਪੀਕ ਆਊਟ ਕਰ ਸਕਦੀ ਹਾਂ ਹੁਣ।
ਓਕੇ, ਯਾਨੀ ਜਿੰਨਾ ਸੈਸ਼ਨ ਤੁਸੀਂ ਅਟੈਂਡ ਕਰ ਚੁੱਕੇ ਹੋ ਖਾਸ ਦੋ ਚਾਰ ਦਿਨਾਂ ਦਾ, ਤੇ ਉਹਦੇ ਬਾਅਦ ਤੁਹਾਡਾ ਕੌਨਫੀਡੈਂਸ ਬਿਲਡ ਅਪ ਹੋ ਗਿਆ।
ਜੀ।
ਤੇ ਕੀ ਬਣਨਾ ਚਾਹੁੰਦੇ ਹੋ?
ਐਂਟਰਪ੍ਰੈਨਿਓਰ।
ਜੀ ਜੀ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਤੇ ਸਾਡੇ ਨਾਲ ਜੁੜਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਮੈਮ।
Thank you.
ਲੋ ਜੀ, ਹੁਣ ਅਸੀਂ ਇਸ ਵਕਤ ਸਰ ਨਾਲ ਗੱਲ ਕਰਦੇ ਹਾਂ ਜੋ ਕਿ ਕਰੀਅਰ ਗਾਈਡੈਂਸ ਸੈੱਲ ਦੇ ਹੈੱਡ ਨੇ। ਤੇ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਜਿਹੜਾ ਇੱਥੇ ਅੱਜ ਕੈਂਪਸ ਦੇ ਵਿੱਚ ਟ੍ਰੇਨਿੰਗ ਪ੍ਰੋਗਰਾਮ ਚੱਲ ਰਿਹਾ ਹੈ, ਤੁਸੀਂ ਉਸ ਦੇ ਬਾਬਤ ਕੀ ਵਿਚਾਰ ਦੇਣਾ ਚਾਹੁੰਦੇ ਹੋ?
ਅਸੀਂ ਐਮ ਓ you sign ਕੀਤਾ ਹੋਇਆ ਮਹਿੰਦਰਾ ਐਂਡ ਮਹਿੰਦਰਾ ਦੇ ਨਾਲ, ਜਿਸ ਲੜੀ ਦੇ ਤਹਿਤ ਅਸੀਂ ਆਪਣੇ ਗਰਲ ਸਟੂਡੈਂਟਸ ਨੂੰ ਪਰਸਨੈਲਿਟੀ ਡਿਵੈਲਪਮੈਂਟ ਅਤੇ ਕਾਰਪੋਰੇਟ ਕਲਚਰ ਦੇ ਉੱਤੇ ਟ੍ਰੇਨਿੰਗ ਦੇ ਰਹੇ ਹਾਂ। ਇਹ ਪ੍ਰੋਗਰਾਮ ਹਰ ਸਾਲ ਚਲਾਇਆ ਜਾਂਦਾ। ਇਸ ਵਾਰੀ ਪਹਿਲੇ ਫੇਜ਼ ਦੇ ਵਿੱਚ ਅਸੀਂ ਇੱਕ ਸੌ ਵਨ ਸਿਕਸਟੀ ਸਿਕਸ ਗਰਲਸ ਨੂੰ ਜਿਹੜੀ ਹੈਗੀ ਹੈ ਟ੍ਰੇਨਿੰਗ ਦੇ ਰਹੇ ਹਾਂ। ਇਹ ਸਿਕਸ ਆ ਥਰਟੀ ਸਿਕਸ ਆਵਰਸ ਦਾ ਟੋਟਲ ਪ੍ਰੋਗਰਾਮ ਹੈ, ਜਿਹਦੇ ਵਿੱਚ ਛੇ ਘੰਟੇ ਡੇਲੀ ਬੱਚਿਆਂ ਨੂੰ ਕਾਰਪੋਰੇਟ ਕਲਚਰ ਦੇ ਉੱਤੇ, ਪਰਸਨੈਲਿਟੀ ਡਿਵੈਲਪਮੈਂਟ ਦੇ ਉੱਪਰ, ਰਿਜ਼ਿਊਮੇ ਰਾਈਟਿੰਗ ਦੇ ਉੱਤੇ, ਤਾਂ ਕਿ ਬੱਚਿਆਂ ਨੂੰ ਅਸੀਂ ਇੰਡਸਟਰੀ ਦੇ ਲਈ ਰੈਡੀ ਕਰ ਸਕੀਏ, ਕਿਉਂਕਿ ਸਾਡਾ ਹੁਣ ਜਿਹੜਾ ਆਉਣ ਵਾਲਾ ਟਾਈਮ ਹੈਗਾ, ਅਸੀਂ ਪਲੇਸਮੈਂਟ ਦੇ ਲਈ ਕੰਮ ਕਰਨਾ ਸਟਾਰਟ ਕਰਨਾ ਹੈਗਾ, ਤਾਂ ਪਹਿਲਾਂ ਉਹਨਾਂ ਨੂੰ ਅਸੀਂ ਪਲੇਸਮੈਂਟ ਦੇ ਲਈ ਰੈਡੀ ਕਰ ਰਹੇ ਹਾਂ। ਸੋ ਇਸ ਕਰਕੇ ਅਸੀਂ ਮਹਿੰਦਰਾ ਐਂਡ ਮਹਿੰਦਰਾ ਦੀ ਮਦਦ ਦੇ ਨਾਲ ਅਸੀਂ ਆਪਣੇ ਗਰਲ ਸਟੂਡੈਂਟਸ ਨੂੰ ਹਾਲੇ ਪਹਿਲਾਂ ਪਹਿਲੇ ਫੇਜ਼ ਦੇ ਵਿੱਚ ਟ੍ਰੇਨਿੰਗ ਦੇ ਰਹੇ ਹਾਂ। ਇਹ ਇਸ ਟਾਈਮ ਜਿਹੜਾ ਬੈਚ ਚੱਲ ਰਿਹਾ, ਤਿੰਨ ਫੇਜ਼ਿਸ ਦੇ ਵਿੱਚ ਚੱਲ ਰਿਹਾ। ਇਸ ਫੇਜ਼ ਦੇ ਵਿੱਚ, ਪਹਿਲੇ ਫੇਜ਼ ਦੇ ਵਿੱਚ ਮੈਨੇਜਮੈਂਟ ਦੇ ਬੱਚੇ ਸਾਡੇ ਨਾਲ ਨੇ, ਨਾਲ ਐਗਰੀਕਲਚਰ ਦੇ ਬੱਚੇ ਨੇ ਅਤੇ ਨਾਲ ਸਾਇੰਸਿਸ ਦੇ ਜਿੰਨੇ ਵੀ ਡਿਪਾਰਟਮੈਂਟਸ ਨੇ, ਉਹਨਾਂ ਦੇ ਗਰਲਸ ਦੇ ਸਟੂਡੈਂਟਸ ਨੂੰ ਅਸੀਂ ਟ੍ਰੇਨਿੰਗ ਦੇ ਰਹੇ ਹਾਂ। ਇਹ ਟ੍ਰੇਨਿੰਗ ਪ੍ਰੋਗਰਾਮ ਜਿਹੜਾ ਹੈਗਾ, ਮਹਿੰਦਰਾ ਮਹਿੰਦਰਾ ਦੀ ਫਾਊਂਡੇਸ਼ਨ ਹੈਗੀ ਹੈ ਨੰਦੀ ਫਾਊਂਡੇਸ਼ਨਸ, ਉਹਨਾਂ ਦੇ ਉਹਨਾਂ ਦੇ ਨਾਲ ਮਿਲ ਕੇ ਕਰਵਾਇਆ ਜਾ ਰਿਹਾ ਪ੍ਰੋਗਰਾਮ।
ਜੀ, ਤੇ ਕਿੰਨੇ ਦਿਨ ਦਾ ਸਰ ਪ੍ਰੋਗਰਾਮ ਹੈ ਜੀ ਇਹ?
ਇਹ ਟੋਟਲ ਸਿਕਸ ਡੇਜ਼ ਦਾ ਪ੍ਰੋਗਰਾਮ ਹੈ, ਥਰਟੀ ਸਿਕਸ ਆਵਰਸ ਦਾ ਪ੍ਰੋਗਰਾਮ ਹੈ, ਛੱਤੀ ਘੰਟੇ ਦਾ, ਛੇ ਦਿਨ ਪਰ ਡੇ, ਮੰਡੇ ਤੋਂ ਲੈ ਕੇ ਸੈਟਰਡੇ ਤੱਕ ਇਹ ਪ੍ਰੋਗਰਾਮ ਜਿਹੜਾ ਹੈਗਾ ਚਲਾਇਆ ਜਾ ਰਿਹਾ।
ਤੇ ਸਟੂਡੈਂਟਸ ਵੱਲੋਂ ਕਿੰਨਾ ਕੁ ਹੁੰਗਾਰਾ ਦੇਖਣ ਨੂੰ ਮਿਲ ਰਿਹਾ?
ਸਟੂਡੈਂਟਸ ਬਹੁਤ ਐਕਸਾਈਟਿਡ ਨੇ, ਈਵਨ ਕਿ ਅਸੀਂ ਅਗਲੇ ਹਫਤੇ ਮੰਡੇ ਤੋਂ ਨਵਾਂ ਤਿੰਨ ਬੈਚ ਨਵੇਂ ਲਾਂਚ ਕਰਨ ਜਾ ਰਹੇ ਹਾਂ। ਈਵਨ ਕਿ ਜਦੋਂ ਬੱਚੇ ਕੰਪਲੀਟ ਕਰ ਲੈਂਦੇ ਨੇ ਬੈਚ ਨੂੰ, ਤਾਂ ਮਹਿੰਦਰਾ ਐਂਡ ਮਹਿੰਦਰਾ ਵੱਲੋਂ ਇਹਨਾਂ ਬੱਚਿਆਂ ਨੂੰ ਸਰਟੀਫਾਈ ਕੀਤਾ ਜਾਂਦਾ। ਉਸ ਤੋਂ ਇਲਾਵਾ ਇਹਨਾਂ ਬੱਚਿਆਂ ਦੇ ਵਿੱਚੋਂ ਤਿੰਨ ਬੈਸਟ ਜਿਹੜੇ, ਜਿਨ੍ਹਾਂ ਬੱਚਿਆਂ ਨੇ ਅੱਛਾ ਪਰਫੋਰਮ ਕੀਤਾ ਹੈਗਾ ਡਿਊਰਿੰਗ ਟ੍ਰੇਨਿੰਗ, ਉਹਨਾਂ ਨੂੰ ਟਰੋਫੀਜ਼ ਵੀ ਦਿੱਤੀਆਂ ਜਾਂਦੀਆਂ ਮਹਿੰਦਰਾ ਐਂਡ ਮਹਿੰਦਰਾ ਵੱਲੋਂ। ਅਤੇ ਜਦੋਂ ਇਹ ਸਰਟੀਫਿਕੇਟ ਮਿਲ ਜਾਂਦਾ, ਤਾਂ ਉਸ ਤੋਂ ਬਾਅਦ ਮਹਿੰਦਰਾ ਐਂਡ ਮਹਿੰਦਰਾ ਕੋਸ਼ਿਸ਼ ਕਰਦਾ ਕਿ ਇਹਨਾਂ ਬੱਚਿਆਂ ਨੂੰ ਕਿਤੇ ਅੱਛੀ ਜਗ੍ਹਾ ਦੇ ਉੱਤੇ ਪਲੇਸ ਵੀ ਕਰਵਾਇਆ ਜਾਵੇ।
ਤੇ ਕੰਪਨੀਜ਼ ਵੱਲੋਂ ਖਾਸ ਕਰਕੇ ਕਿਸ ਤਰ੍ਹਾਂ ਦੀ ਕੋਈ ਐਕਟੀਵਿਟੀਜ਼ ਕਰਵਾਈਆਂ ਜਾਂਦੀਆਂ ਨੇ?
ਇਹ ਜਿਹੜਾ ਸਾਰਾ ਪ੍ਰੋਗਰਾਮ ਹੈ, ਐਕਟੀਵਿਟੀ ਬੇਸਡ ਹੀ ਹੈ। ਕਲਾਸਰੂਮ ਟੀਚਿੰਗ ਇਹਦੇ ਵਿੱਚ ਘੱਟ ਹੈਗੀ ਹੈ। ਕਲਾਸਰੂਮ ਦੇ ਵਿੱਚ ਹੀ ਜਿਹੜੀਆਂ ਹੈਗੀਆਂ ਮਲਟੀਪਲ ਤਰ੍ਹਾਂ ਦੀ ਐਕਟੀਵਿਟੀਜ਼ ਕਰਾਈਆਂ ਜਾਂਦੀਆਂ, ਜਿਹਦੇ ਵਿੱਚ ਬਾਡੀ ਲੈਂਗੁਏਜ ਤੋਂ ਲੈ ਕੇ, ਡਰੈਸਿੰਗ ਸੈਂਸ ਤੋਂ ਲੈ ਕੇ, ਬੋਲਣਾ ਕਿਸ ਤਰ੍ਹਾਂ ਹੈਗਾ, ਇੰਟਰਵਿਊ 'ਚ ਬੈਠਣਾ ਕਿਸ ਤਰੀਕੇ ਦਾ ਹੈਗਾ, ਕਿਸ ਤਰੀਕੇ ਦਾ ਬਿਹੇਵੀਅਰ ਹੋਣਾ ਚਾਹੀਦਾ, ਉਹਨਾਂ ਸਾਰਿਆਂ ਦੇ ਉੱਤੇ ਕਈ ਸਾਰੀਆਂ ਐਕਸਰਸਾਈਜ਼ ਜਿਹੜੀਆਂ ਕਰਵਾਈਆਂ ਜਾਂਦੀਆਂ। ਕੰਪਨੀ ਦੇ ਸਾਡੇ ਕੋਲ ਤਿੰਨ ਟ੍ਰੇਨਰਸ ਜਿਹੜੇ ਨੇ ਅਲੱਗ-ਅਲੱਗ ਜਗ੍ਹਾ ਤੋਂ ਆਏ ਹੋਏ ਨੇ। ਇੱਕ ਟ੍ਰੇਨਰ ਸਾਡੇ ਕੋਲੋਂ ਗੁੜਗਾਉਂ ਤੋਂ ਆਏ ਹੋਏ ਨੇ, ਇੱਕ ਟ੍ਰੇਨਰ ਸਾਡੇ ਕੋਲ ਅੰਮ੍ਰਿਤਸਰ ਤੋਂ ਆਏ ਹੋਏ ਨੇ ਅਤੇ ਇੱਕ ਟ੍ਰੇਨਰ ਸਾਡੇ ਕੋਲ ਜਿਹੜੇ ਨੇ ਕਰਨਾਲ ਤੋਂ ਆਏ ਹੋਏ ਨੇ।
ਯਾਨੀ ਸਟੂਡੈਂਟਸ ਨੂੰ ਪੂਰੀ ਤਰ੍ਹਾਂ ਹੀ ਤੁਸੀਂ ਪਰਸਨੈਲਿਟੀ ਤੇ ਖਾਸ ਕਰਕੇ ਜਦੋਂ ਇੰਟਰਵਿਊ ਕੋਈ ਦੇਣ ਜਾਂਦਾ ਤਾਂ ਕਿ ਵਧੀਆ ਜੋਬ ਉਹ ਹਾਸਿਲ ਕਰ ਸਕੇ, ਇੱਕ ਐਟਮੋਸਫੇਅਰ ਜਿਹੜਾ ਕ੍ਰੀਏਟ ਕਰਦਾ ਇੰਟਰਵਿਊ ਵੱਲੋਂ ਕੀਤਾ ਜਾਂਦਾ ਜਦੋਂ ਆਪਾਂ ਕਿਤੇ ਇੰਟਰਵਿਊ ਦੇਣ ਜਾਂਦੇ ਹਾਂ, ਉਹ ਸਾਰਾ ਹੀ ਗੋ ਥਰੂ ਕਰਾਇਆ ਜਾਂਦਾ।
ਹੂੰ ਮਾਤਾ ਗੁਜਰੀ ਕਾਲਜ ਦੇ ਟ੍ਰੇਨਿੰਗ ਪਲੇਸਮੈਂਟ ਸੈੱਲ ਦਾ ਮਕਸਦ ਇਹ ਹੁੰਦਾ ਕਿ ਬੱਚਿਆਂ ਨੂੰ ਇੰਟਰਵਿਊ ਤੋਂ ਪਹਿਲਾਂ ਥੋੜ੍ਹੀ ਬਹੁਤੀ ਪ੍ਰੈਪਰੇਸ਼ਨ ਕਰਾਈ ਜਾਵੇ, ਤਾਂ ਕਿ ਉਹਨੂੰ ਇੰਟਰਵਿਊ ਦੇ ਟਾਈਮ ਫੋਬੀਆ ਨਾ ਲੱਗੇ, ਉਹਨੂੰ ਇਹ ਨਾ ਲੱਗੇ ਕਿ ਇਹ ਚੀਜ਼ ਮੈਂ ਪਹਿਲਾਂ ਫੇਸ ਨਹੀਂ ਕੀਤੀ।
ਹੂੰ
ਹੁਣ ਜਿਵੇਂ ਕੱਲ੍ਹ ਦਾ ਜਿਹੜਾ ਸੈਟਰਡੇ ਦਾ ਸਾਡਾ ਪ੍ਰੋਗਰਾਮ ਹੈਗਾ, ਇਹਦੇ ਸਾਰਾ ਦਿਨ ਬੱਚਿਆਂ ਦੇ ਇੰਟਰਵਿਊਜ਼ ਚੱਲਣੇ ਆ, ਮੌਕ ਇੰਟਰਵਿਊਜ਼ ਕਹਿੰਦੇ ਆ ਉਹਨੂੰ, ਤਾਂ ਕਿ ਉਹ ਮੇਨ ਇੰਟਰਵਿਊ ਦੇਣ ਤੋਂ ਪਹਿਲਾਂ ਉਹ ਸਾਰੇ ਦੀ ਪ੍ਰੈਪਰੇਸ਼ਨ ਕਰ ਲੈਣ।
ਹੂੰ ਯਾਨੀ ਤੁਸੀਂ ਬੱਚਿਆਂ ਨੂੰ ਖਾਸ ਕਰਕੇ ਜਿਹੜੀ ਟ੍ਰੇਨਿੰਗ ਪ੍ਰੋਗਰਾਮ ਹੈ, ਇਹਦੇ ਵਿੱਚ ਪੂਰੀ ਤਰ੍ਹਾਂ ਕੌਨਫੀਡੈਂਟ ਬਣਾਇਆ ਜਾਣਾ ਹੈ ਤੇ ਤੁਸੀਂ ਜਦੋਂ ਇੰਟਰਵਿਊ ਦੇਣ ਜਾਓ ਤੇ ਕੋਈ ਸੰਗੋ ਨਾ, ਕੌਨਫੀਡੈਂਟ ਰਹੋ ਤੇ ਕਿਸ ਤਰ੍ਹਾਂ ਦੇ, ਤਾਂ ਕਿ ਇੱਕ ਇੱਕ ਹਿਚਕਿਚਾਹਟ ਹੁੰਦੀ ਹੈ, ਸਾਡੇ ਮਨਾਂ 'ਚ ਡਰ ਹੁੰਦਾ ਕਿ ਜਦੋਂ ਅਸੀਂ ਇੰਟਰਵਿਊ ਦੇਣ ਜਾਂਦੇ ਹਾਂ ਵੀ ਪਤਾ ਨਹੀਂ ਸਾਡੇ ਜਿਹੜਾ ਸਾਡੇ ਵੱਲੋਂ ਕਿਵੇਂ ਦੇ ਕੁਐਸਚਨਸ ਪੁੱਛੇ ਜਾਣੇ ਨੇ।
ਹੂੰ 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 ਹੂੰ। ਇਹਦੇ ਵਿੱਚ ਹਰ ਚੀਜ਼, ਹਰ ਪਹਿਲੂ ਦੇ ਉੱਤੇ ਕੰਮ ਕੀਤਾ ਜਾ ਰਿਹਾ, ਖਾਸ ਕਰਕੇ ਜਿਹੜਾ ਬੱਚੇ ਦਾ ਪਹਿਲਾ ਫੇਜ਼ ਹੁੰਦਾ, ਜਿਹਨੂੰ ਅਸੀਂ ਰਿਜ਼ਿਊਮੇ ਰਾਈਟਿੰਗ ਕਹਿੰਦੇ ਹਾਂ। ਅੱਜ ਜਿਹੜਾ ਪ੍ਰੋਗਰਾਮ ਚੱਲ ਰਿਹਾ, ਅੱਜ ਫਰਾਈਡੇ ਹੈਗਾ, ਤਾਂ ਅੱਜ ਦਾ ਜਿਹੜਾ ਪ੍ਰੋਗਰਾਮ ਚੱਲ ਰਿਹਾ, ਅੱਜ ਅਸੀਂ ਬੱਚਿਆਂ ਨੂੰ ਵੀਡੀਓ ਰਿਜ਼ਿਊਮ ਬਣਾਉਣਾ ਸਿਖਾ ਰਹੇ ਹਾਂ ਕਿ ਬੱਚਾ ਆਪਣਾ ਵੀਡੀਓ ਦੇ ਉੱਤੇ, ਕਿਉਂਕਿ ਅੱਜ ਦੇ ਡੇਟ ਦੇ ਵਿੱਚ ਕੀ ਹੈ, ਕੰਪਨੀਜ਼ ਹਾਰਡ ਕਾਪੀ ਨਾ ਨਾ ਮੰਗਵਾ ਕੇ ਵੀਡੀਓ ਰਿਜ਼ਿਊਮ ਮੰਗਵਾਉਂਦੀ ਹੈ। ਤਾਂ ਅੱਜ ਬੱਚੇ ਜਿਹੜੇ ਨੇ ਆਪਣੇ ਆਪਣੇ ਵੀਡੀਓ ਰਿਜ਼ਿਊਮ ਸਾਨੂੰ ਭੇਜਣਗੇ ਬਣਾ ਕੇ, ਤਾਂ ਕਿ ਅਸੀਂ ਉਹਨਾਂ ਵਿੱਚ ਗਲਤੀਆਂ ਕੱਢ ਸਕੀਏ ਕਿ ਹੋਰ ਇਹਨੂੰ ਕਿਸ ਤਰੀਕੇ ਨਾਲ ਬੈਟਰ ਕੀਤਾ ਜਾ ਸਕਦਾ।
ਹੂੰ
ਸੋ ਇੱਕ ਨਵਾਂ ਕਨਸੈਪਟ ਹੈਗਾ, ਤਾਂ ਅੱਜ ਸਾਡੇ ਬੱਚੇ ਸਾਰੇ ਵੀਡੀਓ ਰਿਜ਼ਿਊਮ ਤਿਆਰ ਕਰ ਰਹੇ ਨੇ ਤਾਂ ਕਿ ਅਸੀਂ ਆਪਣੇ ਇੰਡਸਟ ਬੱਚਿਆਂ ਨੂੰ ਇੰਡਸਟਰੀ ਦੇ ਲਈ ਫਿੱਟ ਬਣਾ ਸਕੀਏ।
ਜੀ, ਬਹੁਤ ਬਖੂਬੀ ਤੁਸੀਂ ਵਿਸਥਾਰ ਪੂਰਵਕ ਸਰ ਸਮਝਾਇਆ, ਇੱਥੇ ਦੱਸਿਆ ਕਿ ਕਿਵੇਂ ਕਿਵੇਂ ਕਿਸ ਫੇਸਿਸ ਦੇ ਵਿੱਚ ਇਹ ਪ੍ਰੋਗਰਾਮ ਚੱਲ ਰਿਹਾ ਅਤੇ ਕਿਸ ਤਰ੍ਹਾਂ ਦੀ ਟ੍ਰੇਨਿੰਗ ਦਿੱਤੀਆਂ ਜਾਣੀਆਂ ਅਤੇ ਅਤੇ ਸਰਟੀਫਾਈ ਵੀ ਹੋਣੇ ਨੇ ਬੱਚੇ। ਅਤੇ ਸਰ, ਤੁਸੀਂ ਬਹੁਤ ਹੀ ਵਧੀਆ ਵਿਚਾਰ ਸਾਡੇ ਨਾਲ ਗੱਲਬਾਤ ਕੀਤੀ, ਸਾਂਝੇ ਕੀਤੇ ਵਿਚਾਰ ਆਪਣੇ, ਸਾਡੇ ਨਾਲ ਜੁੜਨ ਲਈ ਬੜਾ ਬੜਾ ਧੰਨਵਾਦ sir.
Thank you sir, thank you, thank you very much.
ਸੋ ਲਓ ਜੀ ਦਰਸ਼ਕੋ, ਅੱਜ ਅਸੀਂ ਬਹੁਤ ਸਾਰੇ ਸਟੂਡੈਂਟਸ ਨਾਲ ਗੱਲਬਾਤ ਕੀਤੀ ਅਤੇ ਉਹਨਾਂ ਦੇ ਕੋਆਰਡੀਨੇਟਰ ਨਾਲ ਵੀ ਗੱਲਬਾਤ ਕੀਤੀ ਕਿ ਜੋ ਟ੍ਰੇਨਿੰਗ ਉਹ ਲੈ ਰਹੇ ਨੇ ਖਾਸ ਕਰਕੇ ਮਹਿੰਦਰਾ ਐਂਡ ਮਹਿੰਦਰਾ ਵੱਲੋਂ, ਕਿ ਉਹਨਾਂ ਨੇ ਕਿਹੜੀ ਕਿਹੜੀਆਂ ਚੀਜ਼ਾਂ ਸਿੱਖੀਆਂ, ਕਿਹੜੀ ਕਿਹੜੀਆਂ ਕੁਆਲਿਟੀਜ਼ ਹਾਸਿਲ ਕੀਤੀਆਂ ਜੋ ਇੱਕ ਖਾਸ ਕਰਕੇ ਇੰਟਰਵਿਊ ਦੇਣ ਦੇ ਲਈ ਬਹੁਤ ਹੀ ਜ਼ਰੂਰੀ ਹੁੰਦੀਆਂ ਨੇ, ਲੋੜੀਂਦੀਆਂ ਹੁੰਦੀਆਂ ਨੇ। ਸੋ ਮਿਲਾਂਗੇ ਜੀ ਕਿਸੇ ਹੋਰ ਦਿਨ ਕਿਸੇ ਹੋਰ ਗੱਲਬਾਤ ਦੇ ਨਾਲ ਕਿਸੇ ਹੋਰ ਵਿਸ਼ੇ ਦੇ ਉੱਤੇ। ਮੈਨੂੰ ਗੁਰਿੰਦਰ ਪਾਲ ਸਿੰਘ ਨੂੰ ਅਤੇ ਮੇਰੇ ਨਾਲ ਮੇਰੇ ਸਹਿਯੋਗੀ ਕੈਮਰਾਮੈਨ ਰਮਨ ਨੂੰ ਦਿਓ ਜੀ ਆਗਿਆ। ਧੰਨਵਾਦ।